ਕੜਾਹ ਪ੍ਰਸ਼ਾਦ ਉਹ ਹੁੰਦਾ ਹੈ, ਕੜਾਹ ਉਹ ਹੁੰਦਾ ਜਿਹਦੇ ਵਿੱਚ ਆਪਾਂ ਇਹਨਾਂ ਤਿੰਨ ਚੀਜ਼ਾਂ ਤੋਂ ਇਲਾਵਾ ਬਾਕੀ ਚੀਜ਼ਾਂ ਵੀ ਪਾ ਸਕਦੇ ਹਾਂ: ਗਿਰੀ, ਖੋਪਾ, ਮੇਵੇ, ਮੁਨੱਕੇ, ਲਾਚੀਆਂ ਦੇ ਦਾਣੇ ਕੱਢ ਕੇ ਆਪਣੇ ਸ਼ੌਕ ਮੁਤਾਬਕ ਜੋ ਪਾਉਣਾ ਉਹ ਪਾ ਲੈਣਾ। ਉਹ ਸਿਰਫ ਇੱਕ ਭੋਜਨ ਦੀ ਤਰ੍ਹਾਂ ਖਾਣ ਵਾਸਤੇ, ਉਹਦੀਆਂ ਭਾਵੇਂ ਦੋ ਕੌਲੀਆਂ ਭਰ ਕੇ ਕੋਈ ਖਾ ਲੇ, ਭਾਵੇਂ ਅੱਧੀ ਥਾਲੀ ਕਰਕੇ ਖਾ ਲੇ, ਜੇ ਅਗਲੇ ਦਾ ਪੇਟ ਝੱਲਦਾ ਹੈ। ਤੇ ਜਿਹੜਾ ਹੁੰਦਾ ਨਾ ਕੜਾਹ ਦੇ ਨਾਲ ਲਫ਼ਜ਼ ਲੱਗਦਾ ਕੜਾਹ ਪ੍ਰਸ਼ਾਦ, ਉਹ ਉਦੋਂ ਬਣਦਾ ਹੈ, ਉਹਦੇ ਵਿੱਚ ਇਹ ਵਾਧੂ ਚੀਜ਼ ਨਹੀਂ ਆਪਾਂ ਕੋਈ ਪਾ ਸਕਦੇ। ਇਹ ਨਹੀਂ ਵੀ ਉਹਦੇ ਵਿੱਚ ਹੀ ਇਲਾਚੀਆਂ ਦੇ ਦਾਣੇ ਪਾ ਦਈਏ, ਸੌਗੀ ਪਾ ਦਈਏ, ਠੂਠੀ ਪਾ ਦਈਏ। ਜਿਹੜਾ ਗੁਰੂ ਦੇ ਦਰਬਾਰ ਵਿੱਚ ਕੜਾਹ ਪ੍ਰਸ਼ਾਦ ਹੁੰਦਾ ਹੈ, ਉਹਦੇ ਵਿੱਚ ਇਹ ਚੀਜ਼ਾਂ ਨਹੀਂ ਪਾਈਦੀਆਂ, ਉਹ ਨਹੀਂ ਪਾਈਦੀਆਂ। ਫਿਰ ਦੂਜੀ ਗੱਲ ਹੈ ਕਿ ਸੁੱਚ ਪਵਿੱਤਰਤਾ ਨਾਲ ਬਣਾਈਦਾ ਹੈ। ਜਿਹੜਾ ਆਪਾਂ ਬਣਾ ਹੀ ਇੱਕ ਭੋਜਨ ਵਜੋਂ ਰਹੇ ਹਾਂ, ਮੰਨ ਲਓ ਆਪਾਂ ਰੋਟੀ ਬਣਾਈ ਘਰ ਵਿੱਚ ਤੇ ਉਹਦੇ ਵਿੱਚ ਬਣਾ ਲਿਆ, ਨਾਲ ਕੜਾਹ ਬਣਾ ਲਿਆ। ਉਹ ਬਣਾਉਂਦਿਆਂ ਜੇ ਜੂਠਾ ਜਾਠਾ ਹੱਥ ਲੱਗ ਵੀ ਗਿਆ ਤੇ ਫਿਰ ਕਿਹੜੀ ਗੱਲ ਹੈ, ਉਹ ਆਪਣੇ ਪਰਿਵਾਰ ਦੇ ਜੀਆਂ ਨੇ ਖਾਣਾ ਜਾਂ ਮਤਲਬ ਕੋਈ ਨਾਲ ਕੋਈ ਆਇਆ ਗਿਆ ਜਿਹਨੇ ਖਾ ਲਿਆ। ਇਹਦੀ ਇਹ ਸ਼ਰਤ ਹੁੰਦੀ ਹੈ ਵੀ ਇਹ ਨਹਾ ਕੇ ਬਣਾਈਦਾ ਹੈ। ਨਹਾਉਣ ਦਾ ਕੀ ਮਤਲਬ ਹੁੰਦਾ? ਕੋਈ ਸੋਚ ਸਕਦਾ ਹੈ ਵੀ ਸਵੇਰੇ ਉੱਠ ਕੇ ਨਹਾਉਂਦੇ ਹੀ ਆ ਸਾਰੇ। ਨਹੀਂ, ਸਵੇਰੇ ਉੱਠ ਕੇ ਨਹਾਉਣ ਤੋਂ ਬਾਅਦ ਜੇ ਜੰਗਲ ਮੈਦਾਨ ਬੰਦੇ ਨੂੰ ਜਾਣਾ ਪੈ ਜਾਏ, ਭਾਵ ਟੱਟੀ ਪਿਸ਼ਾਬ ਜਾਣਾ ਪੈ ਜਾਏ, ਸਮਝਾਉਣ ਵਾਸਤੇ ਹਰ ਗੱਲ ਖੁੱਲ੍ਹ ਕੇ ਕਰਨੀ ਪੈਂਦੀ, ਉਹਦੇ ਤੋਂ ਬਾਅਦ ਨਹਾਉਣਾ ਬੜਾ ਜ਼ਰੂਰੀ ਹੈ। ਗੰਦੇ ਪਾਣੀ ਦੇ ਛਿੱਟੇ ਕੱਪੜਿਆਂ ਤੇ ਪੈ ਗਏ ਹੁੰਦੇ ਆ, ਤਾਂ ਉਹਦੇ ਤੋਂ ਬਾਅਦ ਇਸ਼ਨਾਨ ਕਰਨਾ ਬੜਾ ਜ਼ਰੂਰੀ, ਜਿਹਨੇ ਗੁਰੂ ਦੇ ਗੁਰਦੁਆਰੇ ਵਾਲਾ ਕੜਾਹ ਪ੍ਰਸ਼ਾਦ ਬਣਾਉਣਾ ਹੈ। ਫਿਰ ਉਹ ਕੜਾਹ ਪ੍ਰਸ਼ਾਦ ਬਣਾਉਂਦਿਆਂ ਗੱਲਾਂ ਨਹੀਂ ਕਰੀਦੀਆਂ ਬਹੁਤੀਆਂ। ਗੱਲਾਂ ਇਸ ਕਰਕੇ ਨਹੀਂ ਕਰੀਦੀਆਂ ਵੀ ਮੂੰਹ ਚੋਂ ਥੁੱਕ ਡਿੱਗਣ ਦਾ ਡਰ ਹੁੰਦਾ ਹੈ। ਫਿਰ ਤੀਜੀ ਗੱਲ ਇੱਕ ਹੋਰ ਭਈ ਜਦੋਂ ਉਹ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਗੇ ਲਿਆਈਦਾ ਹੈ, ਇੱਥੇ ਆਨੰਦ ਸਾਹਿਬ ਦਾ ਪਾਠ ਹੋਣਾ ਬੜਾ ਜ਼ਰੂਰੀ ਹੁੰਦਾ ਹੈ। ਉਹ ਆਨੰਦ ਸਾਹਿਬ ਦਾ ਪਾਠ ਪਤਾ ਕਿਹਨਾਂ ਦੇ ਨਿਮਿਤ ਹੁੰਦਾ ਹੈ? ਉਸ ਕੜਾਹ ਪ੍ਰਸ਼ਾਦ ਦੇ ਵਿੱਚ ਜਿਨ੍ਹਾਂ ਨੇ ਰਸਦ ਦਿੱਤੀ ਹੁੰਦੀ, ਉਹਨਾਂ ਕੋਈ ਆਸ ਉਮੀਦ ਰੱਖੀ ਹੁੰਦੀ ਵੀ ਸਾਨੂੰ ਆਹ ਕੁਝ ਮਿਲੇ। ਉਹ ਹੁਣ ਕਿੱਥੋਂ ਆਉਣਾ ਹੁੰਦਾ? ਕੋਈ ਵੀ ਹੈ ਨਾ, ਜਿਹੜਾ ਫਲ ਹੈ ਨਾ, ਉਹ ਕਿਤੇ ਨਾ ਕਿਤੋਂ ਆਉਣਾ ਹੀ ਹੁੰਦਾ ਆ, ਭਗਤੀ ਚੋਂ ਹੀ ਨਿਕਲਣਾ ਹੁੰਦਾ ਆ। ਉਹ ਫਿਰ ਆਨੰਦ ਸਾਹਿਬ, ਉਹ ਜਿਨ੍ਹਾਂ ਨੇ ਉਹ ਰਸਦ ਦਿੱਤੀ ਹੁੰਦੀ ਹੈ, ਉਹਨਾਂ ਦੀ ਆਸ ਮੁਰਾਦ ਦੇ ਵਾਸਤੇ ਉਹ ਆਨੰਦ ਸਾਹਿਬ ਪਾਠ ਹੋਣਾ ਬੜਾ ਜ਼ਰੂਰੀ ਹੁੰਦਾ ਹੈ। ਫਿਰ ਜਦੋਂ ਕਿਰਪਾਨ ਭੇਟ ਹੋ ਜਾਂਦੀ ਹੈ ਤੇ ਫਿਰ ਉਹ ਬਣ ਜਾਂਦਾ ਹੈ ਕੜਾਹ ਪ੍ਰਸ਼ਾਦ। ਉਹ ਨਹੀਂ ਬਹੁਤਾ ਖਾਈਦਾ, ਉਹ ਜਿੰਨਾ ਵਰਤਾਵਾ ਵਰਤਾਵੇ ਓਨਾ ਹੀ ਖਾਈਦਾ ਹੈ। ਜਿਹੜਾ ਵਰਤਾਉਣ ਵਾਲਾ ਸਿੰਘ ਹੈ ਨਾ, ਉਹਦੀ ਮਰਜ਼ੀ ਹੋ ਸਕਦੀ ਵੀ ਕਿਸੇ ਵੇਲੇ ਬਣ ਹੀ ਜ਼ਿਆਦਾ ਗਿਆ ਹੋਵੇ ਤੇ ਸੰਗਤ ਆਈ ਹੋਵੇ ਘੱਟ, ਅਗਰ ਉਹ ਆਪਾਂ ਨੂੰ ਬਹੁਤਾ ਹੀ